ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਮਿੱਤਰੋ, ਜਾਨਵਰਾਂ ਦੇ ਵਿੱਚ ਬਹੁਤ ਵੱਡੀ ਠੱਗੀ ਚੱਲ ਰਹੀ ਆ, ਬਹੁਤ ਵੱਡਾ ਫਰਾਡ ਚੱਲ ਰਿਹਾ। ਸਾਡੇ ਨਾਲ ਖੁਦ ਹੁੰਦਾ ਹੁੰਦਾ ਬਚ ਗਿਆ। ਅਸੀਂ ਬਈ ਹੈਗੇ ਆ ਹੰਡੇ ਹੋਏ, ਅਸੀਂ ਤਾਂ ਬਚ ਗਏ ਤੇ ਫਰਾਡ ਫੜ ਲਿਆ ਬਈ। ਤਾਂ ਮਿੱਤਰੋ ਬਈ ਹੋਇਆ ਕੀ, ਪੰਜ ਕੁ ਦਿਨ ਪਹਿਲਾਂ ਆਪਾਂ ਰਵੀ ਦੇ ਫਾਰਮ ਦੀ ਵੀਡੀਓ ਪਾਈ ਮੱਝਾਂ ਦੀ, ਹਨਾ, ਮੱਝਾਂ ਦਾ ਫਾਰਮ ਦਿਖਾਇਆ, ਉਹਦੇ ਵਿੱਚ ਦਿਖਾਈ ਘੋੜੀ, ਸਾਰੇ ਜਾਨਵਰ ਦਿਖਾਏ। ਇਹਨਾਂ ਦੀਆਂ ਮੱਝਾਂ ਦੀ ਫਾਰਮ ਦੀ ਵੀਡੀਓ ਦੇਖ ਕੇ ਰਵੀ ਕੋਲੋਂ ਨਾ ਰਵੀ ਕੋਲ ਕਾਲ ਆਉਣ ਲੱਗ ਗਈ ਲੁਧਿਆਣੇ ਤੋਂ। ਕਹਿੰਦਾ ਬਈ ਅਸੀਂ ਚਾਰ ਕੁ ਮੱਝਾਂ ਲੈਣੀਆਂ ਨੇ। ਇਹ ਕਹਿੰਦਾ ਕੋਈ ਗੱਲ ਨਹੀਂ ਬਈ, ਆ ਜਾਓ, ਦੇਖ ਜਾਓ ਤੇ ਲੈ ਜਾਓ। ਤੇ ਬਈ ਬੰਦੇ ਆ ਗਏ ਪਰਸੋਂ, ਪਰਸੋਂ ਆ ਗਏ। ਉਹਨਾਂ ਦੇ ਵਿੱਚ ਦੋ ਬੰਦੇ ਆਏ ਸਰਦਾਰ ਬਣ ਕੇ ਤੇ ਇੱਕ ਬੰਦਾ ਆਇਆ ਦਲਾਲ ਬਣ ਕੇ। ਤਾਂ ਬਈ ਬੰਦੇ ਸੀ ਉਹ ਤਿੰਨ ਆ ਗਏ। ਚਲੋ ਜੀ, ਕਹਿੰਦੇ ਬਈ ਮੱਝਾਂ ਲੈਣੀਆਂ ਨੇ। ਅਸੀਂ ਮੱਝਾਂ ਦਿਖਾਤੀਆਂ ਰਵੀ ਨੇ, ਇੱਕ ਬਈ ਕਹਿੰਦਾ ਇੱਕ ਆਹ ਆ ਗਈ, ਇੱਕ ਆਹ ਆ ਗਈ। ਤੇ ਮੱਝਾਂ ਤਾਂ ਮੱਝਾਂ ਕਨੀ ਉਹਨਾਂ ਦਾ ਕੋਈ ਇੰਟਰਸਟ ਨਹੀਂ ਸੀ ਵੈਸੇ ਖਾਸ ਕਰ, ਤੇ ਉਹ ਇੱਕ ਵਾਰੀ ਫਾਰਮੈਲਿਟੀ ਕਰਤੀ, ਮੱਝਾਂ ਤੋੜ ਕੇ ਦਿਖਾਤੀਆਂ ਹਨਾ, ਤੋੜ ਕੇ ਦਿਖਾ ਕੇ ਬੰਨਤੀਆਂ। ਇੱਧਰ ਖੜੀ ਸੀ ਰਵੀ ਦੀ ਘੋੜੀ ਬਈ ਉਹ ਤਬੇਲੇ 'ਚ ਉਧਰ ਨੂੰ ਹੋਲੇ। ਇਹਨੂੰ ਰਵੀ ਨੂੰ ਕਹਿੰਦੇ, ਕਹਿੰਦੇ ਬਈ ਤੇਰੀ ਘੋੜੀ ਵੇਚ ਦਿੰਦੇ ਅਸੀਂ ਪੰਜ ਛੇ ਲੱਖ ਦੀ। ਇਹ ਕਹਿੰਦਾ ਵੇਚ ਦਿਓ ਬਈ। ਹੁਣ ਘੋੜੀ ਇਹਨੂੰ ਵੀ ਪਤਾ ਇਹਨੇ ਕਿੰਨੇ ਦੀ ਲਈ ਆ ਤੇ ਕਿੰਨੇ ਕੁ ਦੀ ਇਹ ਹੈਗੀ ਆ, ਤੇ ਕਹਿੰਦੇ ਪੰਜ ਛੇ ਲੱਖ ਦੀ ਵੇਚ ਦਾਂਗੇ। ਕਹਿੰਦੇ ਠੀਕ ਆ। ਉਸ ਤੋਂ ਬਾਅਦ ਕਹਿੰਦੇ ਅਸੀਂ ਚਾਰ ਵਜੇ ਆਵਾਂਗੇ ਜਦੋਂ ਦੁੱਧ ਦਾ ਟਾਈਮ ਹੋਇਆ, ਤੇ ਜਿਹੜੀ ਮੱਝ ਸਾਨੂੰ ਪਸੰਦ ਹੋਈ ਅਸੀਂ ਉਹ ਲੈ ਜਾਂਗੇ। ਤੇ ਆਹ ਚੀਜ਼ ਦੇ ਵਿੱਚ ਚੱਲਦੇ ਚੱਲਦੇ ਰਵੀ ਨੂੰ ਉਹ ਮੁੰਡਾ ਦਲਾਲ ਬਣ ਕੇ ਆਇਆ ਸੀ ਜਿਹੜਾ, ਉਹ ਸਾਈਡ ਤੇ ਲਿਆ ਕੇ ਕਹਿੰਦਾ ਕਹਿੰਦਾ ਚਲੋ, ਕਹਿੰਦਾ ਮੈਂ ਇਹਨਾਂ ਨੂੰ ਹੋਰ ਫਾਰਮ ਦਿਖਾ ਲਿਆਵਾਂ, ਕਹਿੰਦਾ ਸਰਦਾਰਾਂ ਨੂੰ। ਤੇ ਕਹਿੰਦਾ ਇਹ ਫਾਰਮ ਬਣਾਈ ਜਾਂਦੇ ਨੇ, ਇਹਨਾਂ ਦੀ ਜ਼ਮੀਨ ਆ ਗਈ ਚੰਡੀਗੜ੍ਹ ਰੋਡ ਤੇ, ਤੇ ਇਹ ਫਾਰਮ ਬਣਾਈ ਜਾਂਦੇ ਨੇ ਬਹੁਤ ਵੱਡਾ, ਤੇ ਇਹਨਾਂ ਨੇ ਵੀਹ ਕਰੋੜ ਰੁਪਈਆ ਲਾਉਣਾ ਤੇ ਇਹਨਾਂ ਨੇ ਹੋਰ ਜਾਨਵਰ ਵੀ ਲੈਣੇ, ਤੇ ਮੈਂ ਉਹ ਦਿਖਾ ਲਿਆਵਾਂ। ਅਸੀਂ ਆਖਿਆ ਠੀਕ ਆ। ਅਸੀਂ ਆਪਦੇ ਕੰਮ ਵਾਗੇ ਤੇ ਉਹ ਗੱਡੀ ਲੈ ਕੇ ਬਈ ਟੱਪ ਗਏ। ਤਾਂ ਬਈ ਅਸੀਂ ਆਪਦੇ ਕੰਮ ਵਾਗੇ, ਉਹ ਆਪਦੇ ਵਾਗੇ, ਤੇ ਚਾਰ ਵੱਜ ਗਏ ਸ਼ਾਮ ਦੇ। ਤੇ ਰਵੀ ਨੇ ਫੋਨ ਕਰਿਆ ਵੀ ਮੱਝਾਂ ਚੋਣੀਆਂ ਨੇ ਹਨਾ, ਤਾਂ ਬਈ ਆ ਜਾਓ ਬਈ, ਧਾਰ ਮਾਰਾਂਗੇ ਤੇ ਦੇਖ ਜਾਓ ਤੇ ਲੈ ਜਾਓ। ਤੇ ਉਹ ਕਹਿੰਦਾ ਬਈ ਜਿਹੜਾ ਦਲਾਲ ਸੀ ਮੁੰਡਾ, ਕਹਿੰਦਾ ਐਂ ਕਰਕੇ ਨਾ ਅਸੀਂ ਨਾ ਆਹ ਸਰਦਾਰਾਂ ਨੂੰ ਫਾਰਮ ਦਿਖਾਉਂਦੇ ਫਿਰਦੇ ਆ ਤੇ ਘੋੜੇ ਘੂੜੇ ਲੈਣੇ ਨੇ ਇਹਨਾਂ ਨੂੰ, ਤੇ ਕਹਿੰਦਾ ਵੀਡੀਓ ਬਣਾ ਕੇ ਪਾ ਦਿਓ ਸਾਨੂੰ ਚਵਾਈ ਦੀ, ਅਸੀਂ ਦੇਖ ਲਾਂਗੇ। ਅੱਧੇ ਘੰਟੇ ਘੰਟੇ ਬਾਅਦ ਇਹਦੇ ਕੋਲੇ ਫੇਰ ਫੋਨ ਆ ਗਿਆ ਰਵੀ ਕੋਲੇ, ਤੇ ਮੈਂ ਵੀ ਇੱਥੇ ਹੀ ਸੀਗਾ ਫਾਰਮ ਤੇ। ਤੇ ਬਈ ਇਹਨੂੰ ਕਹਿੰਦਾ ਐਂ ਕਰਕੇ, ਕਹਿੰਦਾ ਬਈ ਇਹ ਹੈਗੀ ਆ ਫਾਰਮ ਬਹੁਤ ਵੀ ਮੋਟੀ ਫਾਰਮ ਆ, ਸਰਦਾਰ ਤਕੜੇ ਨੇ ਤੇ ਬਹੁਤ ਪੈਸਾ ਲਾਉਣਾ, ਤੇ ਜਿੰਨੇ ਵੀ ਜਾਨਵਰ ਇਹਨਾਂ ਨੇ ਰੱਖਣੇ ਨੇ, ਮੱਝਾਂ ਘੋੜੇ ਤੇ ਜਿੰਨੇ ਵੀ ਰੱਖਣੇ ਆ, ਕਹਿੰਦਾ ਸਾਰੇ ਆਪਾਂ ਦਵਾਉਣੇ ਆ ਤੇ ਆਪਣੇ ਹੱਥੀਂ ਜਾਣਗੇ ਸਾਰੇ। ਤੇ ਕਹਿੰਦਾ ਆਪਾਂ ਇਹਨਾਂ ਤੇ ਮੋਟੀ ਚੇਪੀ ਧਰਿਆ ਕਰਾਂਗੇ। ਕਹਿੰਦਾ ਕਹਿੰਦਾ ਮੰਨ ਲਾ ਪੰਜ ਲੱਖ ਵਾਲੀ ਚੀਜ਼ ਦਸ ਚ ਪੰਦਰਾਂ ਲੱਖ ਚ ਐਂ ਦਿਆ ਕਰਾਂਗੇ, ਕਹਿੰਦਾ ਵੀਹ ਲੱਖ ਵਾਲੀ ਚੀਜ਼ ਇਹਨਾਂ ਨੂੰ ਚਾਲੀ ਪੰਜਾਹ ਲੱਖ ਚ ਦਿਆ ਕਰਾਂਗੇ। ਹੁਣ ਪਹਿਲੀ ਗੱਲ ਤਾਂ ਐਂ ਦੇਖੋ ਵੀਰੇ, ਅਸੀਂ ਵੀਰੇ ਸਾਨੂੰ ਲੱਗੀ ਆ ਗੇਮ ਪਤਾ ਹਨਾ, ਜਦੋਂ ਇਹਦੇ ਕੋਲੇ ਆ ਫੋਨ ਤੇ ਗੱਲ ਹੋ ਰਹੀ ਸੀ, ਇਹ ਮੇਰੇ ਕੋਲੇ ਆਇਆ, ਮੈਨੂੰ ਕਹਿੰਦਾ ਕਹਿੰਦਾ ਉਹ ਕਹਿੰਦਾ ਗੇਮ ਪਈ ਜਾਂਦੀ ਆ। ਮੈਂ ਕਿਹਾ ਕਿਵੇਂ? ਜਦੋਂ ਇਹਨੇ ਮੈਨੂੰ ਗੱਲ ਦੱਸੀ ਤੇ ਅਸੀਂ ਗੇਮ ਸਮਝ ਗਏ। ਆਹ ਘੋੜਿਆਂ ਵਾਲੀ ਗੇਮ ਦਾ ਵੀਰੇ ਸਾਨੂੰ ਤਿੰਨ ਸਾਲ ਪਹਿਲਾਂ ਦਾ ਪਤਾ ਹੈਗਾ। ਤੇ ਬਾਕੀ ਵੀਰੇ ਅਸੀਂ ਸਾਰਾ ਕੁਝ ਕਰਕੇ ਦੇਖਿਆ, ਪਰ ਕਿਸੇ ਨਾਲ ਕਦੇ ਠੱਗੀ ਨਹੀਂ ਕਰੀ ਹਨਾ, ਲੜਾਈਆਂ ਲੱਪੇ ਬਈ ਸਾਰਾ ਕੁਝ ਕਰਿਆ, ਪਰ ਹੁਣ ਸਾਰਾ ਕੁਝ ਛੱਡ ਰੱਖਿਆ ਹੈਗਾ ਦੋ ਕੁ ਸਾਲ ਤੋਂ ਜਦੋਂ ਦਾ ਚੈਨਲ ਕਰਿਆ ਹੈਗਾ, ਹੁਣ ਨਹੀਂ ਆਹ ਕੰਮ ਕਰਦੇ। ਤਾਂ ਬਈ ਅਸੀਂ ਬੰਦੇ ਹੰਡੇ ਹੋਏ ਸੀਗੇ, ਘੁੰਮੇ ਫਿਰੇ ਸੀ ਸਾਰੇ ਕਿਤੇ, ਸਾਨੂੰ ਗੇਮ ਸਮਝ ਆ ਗਈ ਬਈ ਇਹਨਾਂ ਦੀ, ਤੇ ਅਸੀਂ ਬਣ ਗਏ ਅਣਜਾਣ। ਅਸੀਂ ਉਹਨਾਂ ਅੱਗੇ ਆਏ ਨਹੀਂ ਸ਼ੋਅ ਕਰਿਆ ਵੀ ਤੁਸੀਂ ਸਾਡੇ ਨਾਲ ਫਰਾਡ ਕਰ ਰਹੇ ਹੋ।
ਫਿਰ ਉਹ ਜਿਹੜਾ ਬੰਦਾ ਦਲਾਲ ਸੀ ਉਹ ਕਹਿੰਦਾ ਇੱਕ ਘੋੜਾ ਬਈ ਕਾਲੇ ਕਾਂਟੇ ਦਾ ਬੱਚਾ ਗਾ ਤੇ ਫਲਾਨੀ ਥਾਂ ਖੜਾ ਗਾ, ਉਹ ਆਪਾਂ ਪੰਦਰਾਂ ਲੱਖ ਦਾ ਲੈ ਕੇ ਸਰਦਾਰਾਂ ਨੂੰ ਚਾਲੀ ਪੰਜਾਹ ਲੱਖ ਦਾ ਦੇਵਾਂਗੇ, ਪੰਜ ਲੱਖ ਮੈਂ ਸਰਦਾਰਾਂ ਤੋਂ ਲਿਆਉਂਗਾ, ਬਾਕੀ ਦਸ ਦਸ ਬਾਰਾਂ ਲੱਖ ਤੁਸੀਂ ਲਿਆਇਓ। ਤੇ ਕਹਿੰਦਾ ਕੱਲ ਨੂੰ ਆ ਜਿਓ ਸੁਨਾਮ। ਪਹਿਲਾਂ ਉਹਨੇ ਸੁਨਾਮ ਦੀ ਲੋਕੇਸ਼ਨ ਦੱਸੀ ਤੇ ਕਹਿੰਦਾ ਆਪਾਂ ਉੱਥੋਂ ਘੋੜਾ ਲੈ ਕੇ ਤੇ ਕਹਿੰਦਾ ਤੁਹਾਡੇ ਕਿੱਲੇ ਤੇ ਲਿਆਵਾਂਗੇ, ਤੁਹਾਡੇ ਕਿੱਲੇ ਤੋਂ ਖੋਲ ਕੇ ਕਹਿੰਦਾ ਸਰਦਾਰਾਂ ਨੂੰ ਵੇਚਾਂਗੇ, ਤੇ ਕਹਿੰਦਾ ਅੱਗੇ ਜਿੰਨੇ ਵੀ ਜਾਨਵਰ ਇਹਨਾਂ ਨੂੰ ਵੇਚਣੇ ਨੇ ਕਹਿੰਦਾ ਆਪਾਂ ਹੀ ਵੇਚਿਆ ਕਰਾਂਗੇ ਤੁਹਾਡੇ ਕਿੱਲੇ ਤੋਂ। ਕਹਿੰਦਾ ਹੁਣ ਉਹ ਸਾਡੇ ਤੇ ਗੇਮ ਪਾਉਣ ਨੂੰ ਫਿਰਦੇ ਸੀ ਤੇ ਅਸੀਂ ਆਖਿਆ ਯਾਰ ਜਦੋਂ ਬੰਦੇ ਆਪਾਂ ਨੂੰ ਠੱਗਣ ਨੂੰ ਫਿਰਦੇ ਨੇ ਵੀ ਇਹਨਾਂ ਤੇ ਗੇਮ ਪੁੱਠੀ ਪਾਈਏ। ਤਾਂ ਵੀਰੇ ਮੈਂ ਹਨਾ ਫੋਨ ਫੋਨ ਮਾਰਤੇ ਅਸੀਂ ਸਾਰਿਆਂ ਨੂੰ, ਇਹਦੇ ਵੀ ਲਿਹਾਜੀ ਹੈਗੇ ਮੇਰੇ ਵੀ ਹੈਗੇ ਆ, ਤੇ ਚਾਰੇ ਪਾਸੇ ਫੋਨ ਮਾਰਤੇ, ਫੀਲਡਿੰਗ ਲਾਤੀ ਪੂਰੀ। ਤੇ ਬਈ ਪਹਿਲਾਂ ਉਹਨਾਂ ਨੇ ਬੁਲਾਇਆ ਸਾਨੂੰ ਸੁਨਾਮ, ਸੁਨਾਮ ਵੀ ਫੋਨ ਮਾਰਤੇ ਤੇ ਥਾਣੇ ਠੂਣੇ ਤੱਕ ਵੀ ਸਾਰਾ ਕੁਝ ਹੋ ਗਿਆ ਸੀ, ਪੂਰੀ ਅਸੀਂ ਪਲੈਨਿੰਗ ਕਰ ਲਈ ਸੀਗੀ, ਅਸੀਂ ਉਹਨਾਂ ਤੇ ਗੇਮ ਪੁੱਠੀ ਪਾਉਣ ਨੂੰ ਫਿਰਦੇ ਸੀਗੇ। ਤੇ ਚਲੋ ਜੀ ਅਗਲੇ ਦਿਨ ਅਸੀਂ ਜਦੋਂ ਹੋ ਗਏ ਇਕੱਠੇ, ਪੁਰਾਣੇ ਯਾਰ ਮਿੱਤਰ ਵੀ ਬੁਲਾ ਲਏ ਇੱਥੇ ਫਾਰਮ ਤੇ, ਡੈਰੀ ਫਾਰਮ ਤੇ, ਵੀ ਚਲੋ ਚੱਲਦੇ ਆ ਹਨਾ। ਜਦੋਂ ਅਸੀਂ ਬਈ ਆਹ ਫਾਰਮ ਦੇ ਵਿੱਚੋਂ ਚੱਲੇ ਘੋੜਾ ਮੰਨ ਲਾ ਉਹ ਘੋੜੇ ਦਾ ਸੌਦਾ ਕਰਨ ਵਾਸਤੇ, ਤਾਂ ਬਈ ਸਾਡੀ ਗੱਡੀ ਰੇਸ ਫੜਨੋਂ ਹਟ ਗਈ। ਮੈਂ ਗੇਅਰ ਪਾਇਆ ਕਰਾਂ ਗੱਡੀ ਤੇ, ਰੇਸ ਤੇ ਪੈਰ ਦੱਬਿਆ ਕਰਾਂ, ਗੱਡੀ ਉੱਠਿਆ ਨਾ ਕਰੇ, ਤੁਰਿਆ ਨਾ ਕਰੇ, ਗੱਡੀ ਆਪਦੇ ਆਪ ਚੱਲੀ ਗਈ ਹੌਲੀ ਹੌਲੀ। ਮੈਂ ਗੇਅਰ ਬਦਲ ਬਦਲ ਕੇ ਦੇਖਿਆ ਕਰਾਂ ਪਰ ਗੱਡੀ ਤੇ ਕੋਈ ਫਰਕ ਨਾ ਪਿਆ ਕਰੇ ਬਈ ਹਨਾ, ਗੱਡੀ ਯਾਰ ਉੱਠੇ ਹੀ ਨਾ ਕਰੇ। ਤੇ ਉਸ ਤੋਂ ਬਾਅਦ ਕੀ ਹੋਇਆ ਬਈ ਕਾਫੀ ਦੂਰ ਗਏ, ਕੱਲ ਸੰਡੇ ਸੀਗਾ ਤੇ ਕੱਲ ਪਰਸੋਂ ਹਨਾ, ਤੇ ਮੰਨ ਲਾ ਲੱਭਿਆ ਅਸੀਂ ਮਿਸਤਰੀ ਲੱਭੇ, ਸਾਨੂੰ ਕਿਤੋਂ ਮਿਸਤਰੀ ਨਾ ਮਿਲੇ, ਅਸੀਂ ਗੱਡੀ ਖੜਾ ਲਈ, ਆਪ ਹੀ ਦੇਖਣ ਲੱਗ ਗਏ ਮਿਸਤਰੀ ਤੋਂ ਪੁੱਛ ਕੇ ਫੋਨ ਤੇ, ਤਾਂ ਬਈ ਗੱਡੀ ਠੀਕ ਨਾ ਹੋਵੇ। ਉਧਰੋਂ ਬਾਈ ਕਵੇ ਕਹਿੰਦਾ ਮੈਂ ਪਹੁੰਚ ਗਿਆ ਬਈ ਸੁਨਾਮ, ਕਹਿੰਦਾ ਤੇ ਤੁਸੀਂ ਵੀ ਆ ਜਾਓ ਕਹਿੰਦਾ। ਅਸੀਂ ਆਖਿਆ ਉਹ ਪਾਤੜਾਂ ਵਾਲੀ ਲੋਕੇਸ਼ਨ ਬਾਅਦ ਚ ਬਦਲੀ ਸੀ, ਪਹਿਲਾਂ ਆਪਾਂ ਨੂੰ ਸੁਨਾਮ ਕਿਹਾ, ਫਿਰ ਘੱਗੇ ਗਿਆ, ਫਿਰ ਸਾਨੂੰ ਪਾਤੜਾਂ ਪਾਤੜਾਂ ਵਾਲੀ ਐਂਡ ਵਾਲੀ ਲੋਕੇਸ਼ਨ ਸਾਨੂੰ ਉਹਨੇ ਪਾਤੜਾਂ ਦੱਸੀ।
ਪਾਤੜਾਂ ਪਾਤੜਾਂ ਹਾਂ ਹਾਂ, ਫਿਰ ਘੱਗੇ।
ਅਸੀਂ ਆਖਿਆ ਬਈ ਸਾਡੀ ਗੱਡੀ ਖਰਾਬ ਹੋ ਗਈ, ਅਸੀਂ ਕੱਲ ਨੂੰ ਆਵਾਂਗੇ ਤੇ ਅਸੀਂ ਨਹੀਂ ਗੱਡੀ ਸਾਡੀ ਹੋਰ ਜ਼ਿਆਦਾ ਖਰਾਬ ਹੋ ਜੂ। ਜਦੋਂ ਹੀ ਅਸੀਂ ਗੱਡੀ ਮੋੜ ਲਈ ਬਈ ਉੱਥੋਂ, ਸਾਡੀ ਗੱਡੀ ਨਾ ਬਈ ਇੱਕ ਮਿੰਟ ਦੇ ਅੰਦਰ ਜਮਾ ਦੁਬਾਰੇ ਸਹੀ ਹੋ ਗਈ ਆਪਦੇ ਆਪ, ਜਿਵੇਂ ਪਰਮਾਤਮਾ ਕਰਦਾ ਹੁੰਦਾ ਨਾ ਬਈ ਸਹੀ ਕਰਦਾ।
ਕੋਈ ਗ੍ਰਹਿ ਟਲ ਗਿਆ, ਗ੍ਰਹਿ ਟਲ ਗਿਆ, ਜਾਂ ਉਹਨਾਂ ਦਾ ਨੁਕਸਾਨ ਹੁੰਦਾ ਜਾਂ ਸਾਡਾ ਹੁੰਦਾ।
ਗ੍ਰਹਿ ਟਲ ਗਿਆ ਮੰਨ ਲਾ ਯਾਰ ਅਸੀਂ, ਹਾਂ ਦੋਨਾਂ ਚ ਇੱਕ ਦਾ ਹੋਣਾ ਸੀ, ਜਾਂ ਉਹਨਾਂ ਦਾ ਨੁਕਸਾਨ ਹੁੰਦਾ ਜਾਂ ਸਾਡਾ ਹੁੰਦਾ। ਉਹ ਸਾਡੇ ਤੇ ਗੇਮ ਪਾਉਂਦੇ ਸੀ ਤੇ ਅਸੀਂ ਸਮਝ ਗਏ ਅਸੀਂ ਪੁੱਠੀ ਉਹਨਾਂ ਤੇ ਪਾਉਣ ਲੱਗੇ ਸੀਗੇ। ਤੇ ਬਈ ਗੱਡੀ ਹਨਾ ਚਲੋ ਮੁੜ ਗਈ, ਜਦੋਂ ਗੱਡੀ ਵਾਪਸ ਨੂੰ ਮੁੜ ਗਈ, ਵਾਪਸ ਅਸੀਂ ਮੂੰਹ ਕਰ ਲਿਆ, ਗੱਡੀ ਸਹੀ ਹੋ ਗਈ, ਚਲੋ ਆ ਗਏ ਅਸੀਂ। ਫਿਰ ਸ਼ਾਮ ਨੂੰ ਸਾਡਾ ਮਨ ਬਦਲ ਗਿਆ, ਅਸੀਂ ਆਖਿਆ ਵੀ ਚੱਲ ਯਾਰ ਹੁਣ ਆਪਾਂ ਐਂ ਕਰਦੇ ਹਾਂ, ਆਪਾਂ ਨੂੰ ਤਾਂ ਦੇਖ ਗੇਮ ਪਤਾ ਹੀ ਆ ਵੀ ਠੱਗੀ ਕਰ ਠੱਗੀ ਕਰੀ ਜਾਂਦੇ ਨੇ ਤੇ ਆਹ ਠੱਗੀਆਂ ਹੋਈ ਵੀ ਜਾਂਦੀਆਂ ਨੇ। ਮੈਂ ਕਿਹਾ ਚਲੋ ਆਪਾਂ ਐਂ ਕਰਦੇ ਹਾਂ, ਮੈਂ ਕਿਹਾ ਬਾਈ ਹੋਰਾਂ ਨੂੰ, ਮੈਂ ਕਿਹਾ ਉਹਨਾਂ ਨੂੰ ਜਿਹੜੇ ਮੁੰਡੇ ਨੇ ਤਿੰਨ, ਮੈਂ ਉਹਨਾਂ ਨੂੰ ਫੋਨ ਲਾ ਕੇ ਆਪਾਂ ਸਮਝਾ ਦਿੰਨੇ ਆ ਵੀ ਬਾਈ ਬਣ ਕੇ ਯਾਰ ਆਹ ਕੰਮ ਨਾ ਕਰੋ ਯਾਰ, ਕਿਉਂਕਿ ਕੁਛ ਕੁ ਟਾਈਮ ਪਹਿਲਾਂ ਨਾ ਇੱਥੇ ਹੀ ਆਹ ਸੈਦਾ ਸੈਦੇ ਵਾਲਾ ਪਿੰਡ ਆ,
ਸੈਦੇ ਵਾਲੇ ਆਪਣਾ ਬੰਦਾ ਹੀ ਆ ਰਿਸ਼ਤੇਦਾਰ ਬਾਈ ਲੱਖਾ, ਉਹਦੇ ਨਾਲ ਵੀ ਵਿਚਾਰੇ ਨਾਲ ਤੇਰਾਂ ਚੌਦਾਂ ਲੱਖ ਦੀ ਠੱਗੀ ਪਹਿਲਾਂ ਇਸੇ ਗੇਮ 'ਚ ਵੱਜ ਗਈ, ਸਾਨੂੰ ਪਤਾ ਸੀ ਪਹਿਲਾਂ ਹੀ। ਫਿਰ ਅਸੀਂ ਮੰਨ ਲਾ ਵੀ ਅੱਜ ਕੱਲ੍ਹ ਦੇ ਸਾਨੂੰ ਫੋਨ ਲਾਈ ਜਾਂਦੇ ਵੀ ਆ ਜਾਓ ਬਾਈ ਆ ਜਾਓ, ਘੋੜਾ ਲੈ ਲੈ ਲਈਏ ਆਪਾਂ, ਗਾਹਾਂ ਪਾਰਟੀ ਨੂੰ ਦੇਣਾ, ਫੋਨ ਆਈ ਜਾਂਦੇ ਆ ਬਥੇਰੇ ਕਰੀ ਗਏ। ਸਵੇਰੇ ਫਿਰ ਅਸੀਂ ਮੈਂ ਤੇ ਮਾਹੀ ਇਕੱਠੇ ਹੋਏ ਇੱਥੇ ਫਾਰਮ ਤੇ ਬਾਈ, ਫਿਰ ਅਸੀਂ ਉਹਨੂੰ ਫੋਨ ਲਾ ਲਿਆ ਬਾਈ, ਸਾਡੇ ਕੋਲ ਰਿਕਾਰਡਿੰਗ ਵੀ ਆ, ਸਾਡੇ ਕੋਲੇ ਜਦੋਂ ਆਏ ਆ ਕੈਮਰਿਆਂ 'ਚ ਸਾਰਾ ਕੁਝ ਰਿਕਾਰਡਿੰਗ ਆ ਸਾਡੇ ਕੋਲ, ਸਾਰਾ ਕੁਝ ਪਿਆ ਪ੍ਰੂਫ।
ਫਿਰ ਅਸੀਂ ਉਹਨੂੰ ਸਵੇਰੇ ਫੋਨ ਵੀ ਲਾਇਆ ਵੀ ਬਾਈ ਦੇਖ, ਕਿਸੇ ਗਰੀਬ ਦੇ ਨਾਲ ਤੁਸੀਂ ਐ ਨਾ ਠੱਗੀਆਂ ਮਾਰੋ, ਵੀ ਤੁਹਾਡੀ ਗੇਮ ਦਾ ਸਾਨੂੰ ਪਹਿਲਾਂ ਹੀ ਪਤਾ। ਫਿਰ ਸਾਡੇ ਤੋਂ ਗਲਤੀਆਂ ਮੰਨਣ ਲੱਗ ਗਏ, ਕਹਿੰਦੇ ਬਾਈ ਯਾਰ ਚੱਲ ਠੀਕ ਆ, ਤੁਹਾਨੂੰ ਸਮਝ ਆ ਗਈ। ਸਾਡਾ ਵੀਡੀਓ ਪਾਉਣ ਦਾ ਮਕਸਦ ਇਹ ਆ ਵੀ ਗਾਂਹ ਕਿਸੇ ਹੋਰ ਭਰਾ ਨਾਲ ਠੱਗੀ ਨਾ ਵੱਜੇ।
ਹਾਂ ਵੀਰੇ, ਇੰਨੇ ਜਾਣੇ ਆਪਾਂ ਨੂੰ ਦੇਖਦੇ ਆ ਵੀਰੇ, ਕਿਸੇ ਹੋਰ ਭਰਾ ਨਾਲ, ਕਿਸੇ ਰਿਸ਼ਤੇਦਾਰ, ਕਿਸੇ ਨਾਲ ਠੱਗੀ ਨਾ ਵੱਜੇ ਗਰੀਬ
ਵੀ ਹਾਂ, ਵੀ ਤੁਹਾਡੇ ਕੋਲੇ ਕੋਈ ਐਵੇਂ ਦੀ ਗੈਂਗ ਆਵੇ ਵੀ ਤੁਹਾਨੂੰ ਦੁੱਗਣੇ ਕਮਾ ਕੇ ਦਿੰਦੇ, ਜਿਹੜਾ ਬੰਦਾ ਤੁਹਾਨੂੰ ਜਾਣਦਾ ਹੀ ਨਹੀਂ ਤੁਹਾਨੂੰ ਦੁੱਗਣੇ ਕਮਾ ਕੇ ਕਿਵੇਂ ਦੇ ਦੂਗਾ ਉਹ?
ਕਿਵੇਂ ਦੇ ਦੂਗਾ?
ਉਹ ਮੰਨ ਲਾ ਸਾਨੂੰ ਕਹਿੰਦਾ ਵੀ ਪੰਦਰਾਂ ਲੱਖ ਦੇ ਆਪਾਂ ਨੂੰ ਘੋੜਾ ਬਣਦਾ, ਆਪਾਂ ਪੰਜਾਹ ਦਾ ਦੇ ਦਾਂਗੇ। ਉਹ ਸਾਨੂੰ ਵਿੱਚ ਪਾਉਂਦਾ ਕਿਉਂ? ਉਹ ਉਹਨੂੰ ਕਹਿਣਾ ਸੀ ਵੀ ਤੂੰ ਭਾਈ ਪੰਜਾਹ ਫੜ ਲੈ, ਪੰਦਰਾਂ ਦੇ ਕੇ ਤੇ ਬਾਕੀ ਤੂੰ ਜੇਬ 'ਚ ਪਾ ਲਾ ਪੈਂਤੀ।
ਹਾਂ, ਆਹ ਗੇਮ ਦੇ ਵਿੱਚ ਪਤਾ ਕੀ ਹੋਣਾ ਸੀ, ਜੇ ਅਸੀਂ ਚੱਲ ਜਾਂਦੇ ਉਹਨਾਂ ਨੇ ਸਾਨੂੰ ਚਾਰ ਲੱਖ ਫੜਾ ਦੇਣਾ ਸੀ, ਲੈ ਵੀ ਚਾਰ ਲੱਖ ਤੇ ਵੀ ਆ ਬਾਈ ਨੂੰ ਤੂੰ ਆਪਦੀ ਆਪ ਹੀ ਸਾਈ ਦੇ ਦੇ ਆਪਦੇ ਹੱਥੀਂ, ਤੇ ਇੱਕ ਯਕੀਨ ਬਣਾ ਲੈਂਦੇ ਨੇ ਹਨਾ। ਤੇ ਦਸ ਤੇ ਬੰਦਾ
ਹਾਂ, ਉਹ ਸਾਈ ਵੀ ਉਹਨੂੰ ਦਵਾਉਣੀ ਸੀ, ਉਹ ਘੋੜੇ ਵਾਲਾ ਵੀ ਬੰਦਾ ਉਹਨਾਂ ਦਾ ਹੁੰਦਾ, ਇਹ ਸਾਰੀ ਗੈਂਗ ਹੁੰਦੀ ਆ, ਉਹਨੇ ਫੜ ਲੈਣਾ ਸੀ ਚਾਰ ਲੱਖ।
ਘੋੜੇ ਵਾਲਾ ਬੰਦਾ ਵੀ ਉਹਨਾਂ ਦਾ ਹੁੰਦਾ,
ਫਿਰ ਸਾਨੂੰ ਕਹਿਣਾ ਸੀ ਵੀ ਜਿਹੜੇ ਦੂਜੇ ਘਟ ਗਏ ਬਾਰਾਂ ਤੇਰਾਂ ਲੱਖ ਰੁਪਈਆ ਵੀ ਉਹ ਤੁਸੀਂ ਲਿਆਓ, ਆਪਾਂ ਘੋੜਾ ਤੇਰੇ ਕਿੱਲੇ ਤੇ ਲੈ ਚੱਲਦੇ ਆਂ।
ਉਹ ਤੁਸੀਂ ਦੇ ਦਿਓ
ਫਿਰ ਉਹ ਸਾਡੇ ਤੋਂ ਪੈਸੇ ਲੈ ਕੇ ਬਾਰਾਂ ਤੇਰਾਂ ਲੱਖ ਦਾ ਘੋੜਾ ਇੱਥੇ ਬੰਨ ਲੈਣੇ।
ਤੇ ਪੈਸੇ।
ਘੋੜਾ ਸਿਰਫ ਹੋਣਾ ਸੀ ਬਾਈ ਪੰਜਾਹ ਹਜ਼ਾਰ ਦਾ, ਵੱਧ ਤੋਂ ਵੱਧ ਲੱਖ ਰੁਪਈਏ ਦਾ।
ਹਾਂ, ਘੋੜਾ ਇੱਥੇ ਲਿਆ ਕੇ ਬੰਨ ਦਿੰਦੇ ਤੇ ਮੁੜ ਕੇ ਵਾਲਿਆਂ ਨੇ ਕਰ ਲੈਣੀ ਸੀ ਫੋਨ ਬੰਦ। ਪੰਜਾਹ ਹਜ਼ਾਰ ਦਾ ਘੋੜਾ ਸਾਨੂੰ ਉਹ ਚੇਪ ਜਾਂਦੇ ਅਠਾਰਾਂ ਵੀਹ ਲੱਖ ਚ। ਤਾਂ
ਉਹਨਾਂ ਨੇ ਸਾਨੂੰ ਟੱਟੂ ਦੇ ਦੇਣਾ ਸੀ ਪੰਜਾਹ ਹਜ਼ਾਰ ਵਾਲਾ ਜਾਂ ਲੱਖ ਵਾਲਾ,
ਹਾਂ, ਤਾਂ ਬਈ ਆਹ ਕੰਮ ਸੀਗਾ। ਤੇ ਉਸ ਤੋਂ ਬਾਅਦ ਵੀਰੇ ਵੀਡੀਓ ਪਾਉਣ ਦਾ ਮਕਸਦ ਤੁਹਾਨੂੰ ਦੱਸ ਹੀ ਦਿੱਤਾ ਵੀ ਅਵੇਅਰ ਕਰਨਾ ਸੀਗਾ ਬਈ ਕਿਸੇ ਨਾਲ ਅੱਗੇ ਨਾ ਠੱਗੀ ਹੋਵੇ ਯਾਰ, ਕਿਉਂਕਿ ਹੱਕ ਸੱਚ ਦੀ ਕਮਾਈ ਦੇਣੀ ਬਹੁਤ ਔਖੀ ਆ ਬਈ ਹਨਾ, ਬਹੁਤ ਜ਼ਿਆਦੇ। ਤੇ ਵੀਡੀਓ ਬਈ ਸਾਰਿਆਂ ਤੱਕ ਸ਼ੇਅਰ ਕਰ ਦਿਓ, ਆਪਦੇ ਯਾਰਾਂ ਦੋਸਤਾਂ ਤੱਕ, ਰਿਸ਼ਤੇਦਾਰਾਂ ਤੱਕ, ਭੈਣ ਭਾਈਆਂ ਤੱਕ, ਸਾਰਿਆਂ ਤੱਕ ਭੇਜ ਦਿਓ। ਤੇ ਅਸੀਂ ਉਹ ਬਾਈਆਂ ਨੂੰ ਇੱਕ ਗੱਲ ਕਹੀ ਸੀ ਵੀ ਤੁਸੀਂ ਆਹ ਕੰਮ ਛੱਡ ਦਿਓ ਵੀਰੇ ਹਨਾ, ਤੇ ਨਾ ਤਾਂ ਤੁਹਾਡੀ ਅਸੀਂ ਫੋਟੋ ਦਿਖਾਈਏ, ਨਾ ਤੁਹਾਡਾ ਅਸੀਂ ਨਾਮ ਪਤਾ ਦੱਸੀਏ ਵੀ ਤੁਸੀਂ ਕੌਣ ਹੋ, ਕਿੱਥੋਂ ਦੇ ਹੋ, ਵੀ ਤਾਂ ਅਸੀਂ ਤਾਂ ਇਕੱਲਾ ਇੱਕ ਫਰਾਡ ਸ਼ੋਅ ਕਰਨਾ ਵੀ ਆਹ ਫਰਾਡ ਆਹ ਦੁਨੀਆ ਦੇ ਵਿੱਚ ਚੱਲ ਰਿਹਾ ਹੈਗਾ, ਪੰਜਾਬ ਹਰਿਆਣੇ ਸਾਰੇ ਕਿਤੇ ਚੱਲ ਰਿਹਾ ਹੈਗਾ, ਤੇ ਵੀ ਅਸੀਂ ਤੁਹਾਡੀ ਕੋਈ ਫੋਟੋ ਵੀਡੀਓ ਨਹੀਂ ਪਾਉਂਦੇ। ਉਹ ਕਹਿੰਦੇ ਠੀਕ ਆ ਬਈ ਹਨਾ। ਮੈਂ ਕਿਹਾ ਅਸੀਂ ਵੀਡੀਓ ਜ਼ਰੂਰ ਪਾਵਾਂਗੇ। ਕਹਿੰਦੇ ਕੋਈ ਗੱਲ ਨਹੀਂ ਬਈ ਹਨਾ। ਹੋਰ ਤਾਂ ਹੋਰ ਯਾਰ ਕਬੂਤਰਾਂ 'ਚ ਵੀ ਠੱਗੀ ਚੱਲ ਪਈ ਹੁਣ, ਉਹ ਫਰਾਡ ਵੀ ਤੁਹਾਨੂੰ ਕਦੇ ਫੇਰ ਸਮਝਾਵਾਂਗੇ। ਬਾਕੀ ਬਈ ਅੱਜ ਸਾਡਾ ਮਕਸਦ ਇਹੀ ਸੀਗਾ, ਮੈਂ ਕਿਹਾ ਚਲੋ ਬਈ ਦੱਸਣਾ ਜ਼ਰੂਰੀ ਹੈ ਯਾਰ ਜੋ ਆਪਣੇ ਨਾਲ ਹੋਇਆ। ਤੇ ਆਹ ਗੇਮ ਹੋਰ ਨਾਲ ਨਾ ਹੋਵੇ।
ਵੀ ਕਿਸੇ ਹੋਰ ਗਰੀਬ ਭਰਾ ਨਾਲ ਨਾ ਹੋਵੇ, ਕਿਸੇ ਨਾਲ।
ਆਹ ਗੇਮ ਪਰਸੋਂ ਚੱਲੀ ਸੀ ਤੇ ਕੱਲ ਜਾਂ ਅੱਜ ਜਾ ਕੇ ਮੰਨ ਲਾ ਕਿ ਅਸੀਂ ਖਤਮ ਕਰੀ ਆ ਉਹਨਾਂ ਨਾਲ ਫੋਨ ਤੇ ਗੱਲ ਕਰਕੇ।
ਹੂੰ
ਤਾਂ ਇਹੋ ਜਿਹੇ ਫਰਾਡ ਹੋ ਰਹੇ ਆ ਬਈ,
ਬਾਕੀ ਹਾਂ, ਇਹੋ ਜਿਹੇ ਫਰੋਡਾਂ ਤੋਂ ਬਚੋ ਬਾਈ। ਬਾਕੀ ਹਾਂ, ਆਪਣੇ ਆਪ ਆਪਣੇ YouTube ਤੇ ਚੈਨਲ ਵੀ ਆ ਦੇਖ JANWAR MEHAKMA, ਆਪਾਂ ਬੈਠੇ ਆ, ਆਪਣਾ ਸਿੱਧਾ ਨੰਬਰ ਤੁਹਾਨੂੰ ਦੱਸ ਵੀ ਰੱਖਿਆ। ਕਿਸੇ ਭੈਣ ਭਰਾ ਨੇ ਕੋਈ ਪਸ਼ੂ ਲੈਣਾ, ਵੇਚਣਾ, ਖਰੀਦਣਾ, ਆਪਣੇ ਨਾਲ ਸਿੱਧਾ ਕੰਟੈਕਟ ਕਰੋ।
ਇੱਕ ਨੰਬਰ ਦਾ ਕੰਮ ਕਰਾਂਗੇ।
ਜੇ ਕੱਲ ਨੂੰ ਬਾਈ ਕੋਈ ਵੀ ਲਾਂਭਾ ਆ ਜੇ ਇੱਕ ਪਰਸੈਂਟ ਦਾ ਵੀ ਵੀ ਲੈਣ ਦੇਣਾ, ਆਪਾਂ ਬੈਠੇ ਆ ਬਾਈ, ਜ਼ਿੰਮੇਦਾਰ ਆਪਾਂ। ਕਿਸੇ ਭਰਾ ਨਾਲ ਕੋਈ ਇੱਕ ਰੁਪਈਏ ਦੀ ਆਪਾਂ ਠੱਗੀ ਨਹੀਂ ਮਾਰਨੀ, ਨਾ ਆਪਾਂ ਕਰੀਏ ਇਹੋ ਜਿਹਾ ਕੰਮ। ਪਰਮਾਤਮਾ ਆਪਦਾ ਹੀ ਦੇਈ ਜਾਵੇ, ਇੰਨਾ ਹੀ ਬਹੁਤ ਆ, ਪਰ ਲੋਕਾਂ ਤੋਂ ਬਚੋ ਬਾਈ ਜਿਹੜੇ ਫਰੋਡ ਚੱਲੀ ਜਾਂਦੇ ਆ।
ਤਾਂ ਮਿੱਤਰੋ ਆਹ ਸੀ ਬਈ ਜਾਨਵਰਾਂ ਦਾ ਫਰਾਡ, ਤੁਸੀਂ ਸਾਰਾ ਸਮਝ ਗਏ ਜਿਹੜਾ ਹੋਇਆਗਾ। ਤਾਂ ਬਈ ਆਪਦਾ ਅੱਗੇ ਤੋਂ ਧਿਆਨ ਰੱਖਿਓ, ਦੋ ਰੁਪਈਆਂ ਦੇ ਲਾਲਚ ਪਿੱਛੇ ਬਾਹਲਾ ਵੱਡਾ ਘਾਟਾ ਖਾ ਲਓਗੇ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਕਿਵੇਂ, ਕੀ ਗੱਲ ਹੋ ਗਈ?
ਤੇ ਮੰਨ ਲਾ ਵੀ ਇਹ ਕੱਲ ਗੱਡੀ 'ਚ ਖਰਾਬੀ ਨਾ ਆਉਂਦੀ
ਹੂੰ।
ਤੇ ਅਸੀਂ ਆ ਜਾਂਦੇ, ਤੁਸੀਂ ਸਾਡੇ ਤੇ ਗੇਮ ਪਾਉਣ ਨੂੰ ਫਿਰਦੇ ਸੀ, ਅਸੀਂ ਪੁੱਠੀ ਤੁਹਾਡੇ ਤੇ ਪਾਉਂਦੇ ਸੀ, ਤੇ ਬਈ ਨਾ ਨੁਕਸਾਨ ਜਾਂ ਤੁਹਾਡਾ ਹੁੰਦਾ ਜਾਂ ਸਾਡਾ ਹੁੰਦਾ।
ਹੂੰ। ਹੂੰ।
ਤੂੰ ਰੱਬ ਨੇ ਆਪਾਂ ਨੂੰ ਰੱਖ ਲਿਆ ਚੱਲ।
ਹੂੰ।
ਤੇ ਹੁਣ ਤੂੰ ਐਂ ਲਾ ਲਾ ਬਈ ਯਾਰ, ਮੈਂ ਤੈਨੂੰ ਇੱਕ ਗੱਲ ਸਮਝਾਉਣਾ, ਬੰਦੇ ਦਾ ਕੀਤਾ ਨਾ ਅੱਗੇ ਆ ਜਾਂਦਾ ਉਹਦੇ।
ਹੂੰ।
ਤੇ ਭਰਾ ਬਣ ਕੇ ਨਾ ਮੈਂ ਤੈਨੂੰ ਇੱਕ ਗੱਲ ਸਮਝਾਉਣਾ, ਤੁਸੀਂ ਜਿੰਨਾਂ ਨਾਲ ਕਰ ਲਿਆ ਕਰ ਲਿਆ, ਤੇ ਆਹ ਕੰਮ ਨਾ ਕਰੋ ਭਰਾ ਬਣ ਕੇ ਯਾਰ, ਤੈਨੂੰ ਦਿਲੋਂ ਸਮਝਾਉਣਾ ਯਾਰ।
ਕੋਈ ਚੱਕਰ ਨਹੀਂ ਵੀਰੇ ਯਾਰ, ਤੂੰ ਆਪਣੇ ਨਾਲ ਦਿਲੋਂ ਗੱਲ ਕਰ ਲਈ, ਕੋਈ ਚੱਕਰ ਵਾਲੀ ਗੱਲ ਨਹੀਂ ਯਾਰ, ਤੂੰ ਵੀ ਭਰਾ।
ਵੀਰੇ ਮੈਂ ਤੈਨੂੰ ਉਹੀ ਕਹਿਣਾ ਭਰਾ ਬਣ ਕੇ ਨਾ, ਸਾਡੇ ਨਾਲ ਇੱਥੇ ਦੇਖਣ ਦੀ ਗੱਲ ਆ ਮਹੀਨਾ ਕੁ ਪਹਿਲਾਂ, ਕਿਉਂਕਿ ਬਈ ਆਪਾਂ ਤਾਂ ਹੰਡੇ ਹੋਏ ਆ, ਅਸੀਂ ਸਾਰੇ ਕੰਮ ਕਰਕੇ ਛੱਡੇ ਹੋਏ ਨੇ, ਪਰ ਪਰ ਅਸੀਂ ਗਲਤ ਕੰਮ ਨਹੀਂ ਕਰਿਆ, ਲੜਾਈਆਂ ਲੱਪੇ ਅਸੀਂ ਸਾਰਾ ਕੁਝ ਹੀ ਕਰਿਆ ਬਈ।
ਨਾ ਨਾ ਠੀਕ ਹੈ ਭਰਾ। ਚਲੋ, ਸਮੇਂ ਨਾਲ ਸਾਰਾ ਕੁਝ ਹੀ ਹੁੰਦਾ ਬਾਈ।
ਹਾਂ ਵੀਰੇ, ਪਤਾ ਕੀ ਹੁੰਦਾ, ਮੈਂ ਤੈਨੂੰ ਤਾਂ ਸਮਝਾਉਣਾ ਵੀਰ ਬਣ ਕੇ ਯਾਰ, ਨਾ ਕਰੋ ਯਾਰ ਬਈ।
ਹੈਲੋ ਬਾਈ, ਕੀ ਹਾਲ ਆ?
ਪਤਾ ਕੀ ਗੱਲ ਹੈ ਵੀਰੇ?
ਹਾਂ ਜਾਨ, ਮੇਰੀ ਸੁਣ, ਇਹ ਗੇਮ ਨਾ ਸਾਡੇ ਬੰਦੇ ਤੇ ਪਹਿਲਾਂ ਢਾਈ ਮਹੀਨੇ ਪਹਿਲਾਂ ਪੈ ਗਈ ਹੈ ਘੋੜੇ ਵਾਲੀ।
ਓਕੇ।
ਤੇ ਆਹ ਗੇਮ ਤਾਂ ਉਹ ਬਹੁਤ ਟਾਈਮ ਪਹਿਲਾਂ ਦੀ ਸੀਗੀ, ਪਰ ਉਹ ਬੰਦੇ ਨੂੰ ਨਹੀਂ ਪਤਾ ਸੀ।
ਠੀਕ ਹੈ, ਗੇਮ ਤਾਂ ਸਾਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਤੁਹਾਡੀ ਦਾ, ਪਰ ਅਸੀਂ ਕੱਲ ਦੇਖ ਤੁਹਾਡੇ ਤੇ ਗੇਮ ਬਹੁਤ ਤਗੜੀ ਪਾਤੀ ਸੀ ਹਨਾ। ਚੱਲ ਆ ਕੱਲ ਸਾਲਾ ਮੌਸਮ ਖਰਾਬ, ਮੰਨ ਲਾ ਵੀ ਗੱਡੀ ਖਰਾਬ ਹੋਣ ਕਰ ਕੱਲ ਨੂੰ ਪਤਾ ਨਹੀਂ ਜਾਂ ਤਾਂ ਤੁਹਾਡਾ ਨੁਕਸਾਨ ਹੁੰਦਾ ਜਾਂ ਸਾਡਾ ਹੁੰਦਾ ਹਨਾ।
ਗੱਡੀ ਖਰਾਬ।
ਕੋਈ ਗੱਲ ਨੀ ਬਾਈ, ਪਰਮਾਤਮਾ ਨੇ ਚੰਗੇ ਲਈ ਕੀਤਾ ਹੈ।
ਪਰ ਇਹ ਤਾਂ ਪ੍ਰਮਾਤਮਾ ਨੇ ਚੰਗਾ ਕਰਿਆ। ਪਰ ਤੁਸੀਂ ਆਹ ਕੰਮ ਗਲਤ ਕਰਦੇ ਹੋ, ਦੇਖ ਲੋਕਾਂ ਨਾਲ ਇਹੋ ਜਿਹਾ ਕੰਮ ਨਾ ਕਰਿਆ ਕਰੋ, ਕੋਈ ਭੋਲਾ ਭਾਲਾ ਫਸ ਜਾਂਦਾ ਹੁੰਦਾ।
ਪਰਮਾਤਮਾ ਨੇ ਚੰਗੇ ਕਰਕੇ ਕੀਤਾ ਹੈ। ਤੁਸੀਂ ਵੀ ਸਾਡੇ ਭਰਾ ਹੋ, ਕੋਈ ਗੱਲ ਨਹੀਂ, ਕਰ ਲਿਓ ਜਾਗਰੂਕ, ਉਹ ਤਾਂ ਤੁਹਾਡੀ ਮਰਜ਼ੀ ਹੈ ਭਰਾ, ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਭਰਾ ਹੋ।
ਬ- ਬਸ ਮੈਂ ਤੈਨੂੰ ਇੰਨਾ ਕਹਿਣਾ ਵੀ ਨਾ ਤਾਂ ਤੁਹਾਡਾ ਅਸੀਂ ਨਾਂ ਲਈਏ, ਨਾ ਫੋਟੋ ਵੀਡੀਓ ਪਾਈਏ, ਬਸ ਤੁਹਾਡਾ ਉਹ ਨਹੀਂ ਕਰਦੇ ਹੈਗੇ।
ਕੋਈ ਕੋਈ ਨਾ, ਕੋਈ ਨਾ, ਧੰਨਵਾਦ।
ਬਾਕੀ ਦੂਜੀ ਗੱਲ ਬਈ ਤੈਨੂੰ ਦਿਲੋਂ ਸਮਝਾਇਆਗਾ, ਦੇਖ ਯਾਰ ਹਨਾ, ਬੰਦੇ ਦਾ ਕੀਤਾ ਅੱਗੇ ਆ ਜਾਂਦਾ। ਕੱਲ ਜੇ ਕੋਈ ਨਵੀਂ ਗੱਡੀ ਦੇ ਵਿੱਚ ਦਿੱਕਤ ਆਈ ਆ ਨਾ, ਉਹ ਗੱਲ ਕਰਕੇ ਹੀ ਆਈ ਆ, ਜਾਂ ਤਾਂ ਵੀ ਤੁਹਾਡਾ ਨੁਕਸਾਨ ਹੋ ਜਾਂਦਾ ਕੱਲ ਜਾਂ ਸਾਡਾ ਹੁੰਦਾ, ਕਿਉਂਕਿ ਸਾਨੂੰ ਚਲੋ ਕੋਈ ਗੱਲ ਨਹੀਂ ਭਰਾ ਯਾਰ, ਬਈ ਬਣ ਕੇ ਯਾਰ ਦੋ ਰੁਪਏ ਘੱਟ ਕਮਾ ਲਓ ਯਾਰ, ਬਦਲ ਦੋ ਯਾਰ ਕੰਮ ਭਰਾ।
ਚਲੋ ਕੋਈ ਗੱਲ ਨਹੀਂ, ਠੀਕ। ਚੰਗਾ, ਠੀਕ ਵੀਰੇ।
ਠੀਕ ਹੈ ਵੀਰੇ ਯਾਰ।